ਸੋ ਸਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਨਾਲ ਚੱਲਣ ਦੀ ਕਿਰਪਾਲਤਾ ਕਰੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਿੰਦਰ ਭਾਈ, ਇੱਧਰ ਆ ਮੇਰੇ ਕੋਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਥੋੜ੍ਹੀ ਲੰਬੀ ਲਾਈਨ ਕਰ ਲਓ ਜੀ, ਆਪਾਂ ਲੰਬੀ ਲਾਈਨ ਕਰ ਲਓ ਥੋੜ੍ਹੀ ਜਿਹੀ।
ਮੇਰੇ ਬੈਰਾਂ ਨੂੰ ਦੇਖ ਕੇ ਅੰਨ੍ਹੇ ਨਾ ਹੋਵੋ। ਨਸ਼ਿਆਂ ਨੂੰ ਬੰਦ ਕਰੋ, ਨਸ਼ਿਆਂ ਨੂੰ ਬੰਦ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰੋ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ morinda, ਉਸ ਧਰਤੀ ਤੇ ਮੋਰਿੰਡੇ ਬੈਠੇ ਆ, ਖੜੇ ਆ, ਪ੍ਰੋਟੈਸਟ ਕਰ ਰਹੇ ਆ, ਰੋਸ ਮਾਰਚ ਕਰ ਰਹੇ ਆ, ਜਿੱਥੇ ਬੜੀ ਮਹਾਨ ਸਾਡੇ ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ। ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਾਸਤੇ ਸਖਤ ਕਾਨੂੰਨ ਬਣਾਉਣ ਵਾਸਤੇ, ਬਹਿਬਲ ਕਲਾਂ ਗੋਲੀਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਇਹ ਜੋ ਮੋਰਚਾ ਲੱਗਾ ਹੋਇਆ 20 ਮਹੀਨੇ 13 ਦਿਨ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੀਆਂ ਬਰੂਹਾਂ ਤੇ, ਉਹਦੇ ਵਾਸਤੇ ਆਏ ਕਿ 1 ਅਕਤੂਬਰ, 1 ਅਕਤੂਬਰ ਨੂੰ ਇਸੇ ਸਾਲ ਪਹਿਲੀ ਤਰੀਕ ਨੂੰ ਅਸੀਂ ਬਹੁਤ ਵੱਡਾ ਰੋਸ ਮਾਰਚ ਕੱਢਣਾ ਵਾ ਸਰਕਾਰਾਂ ਨੂੰ ਜਗਾਉਣ ਵਾਸਤੇ। ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਨਿਕਲਣਾ ਜੀ, ਗੁਰਦੁਆਰਾ ਸਾਹਿਬ ਫਤਿਹਗੜ੍ਹ ਤੋਂ ਨਿਕਲਣਾ। ਉਹਦੇ ਵਾਸਤੇ ਅਸੀਂ ਚੇਤਨਤਾ ਜਗਾਉਣ ਲਈ ਸੰਗਤਾਂ ਵਿੱਚ ਆਪਣਾ ਵਿਚਾਰ ਕਰਨੀ, ਕਿਉਂਕਿ ਸਾਡੇ ਸਾਰੇ ਚੈਨਲ ਬੰਦ ਕੀਤੇ ਹੋਏ ਨੇ, ਸਾਡੀ ਕਿਤੇ ਆਵਾਜ਼ ਨਹੀਂ ਆਉਂਦੀ, ਸਾਡੀ ਕੋਈ ਤਰੀਕਾ ਸਿੱਧਾ ਲੋਕਾਂ ਦੇ ਨਾਲ ਰਾਬਤਾ ਕਾਇਮ ਕਰੀਏ। ਇਹ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ, ਜਿਹੜੇ ਜਿਹੜੇ ਮੇਰੀ ਆਵਾਜ਼ ਸੁਣਦੇ ਆ, ਮੋਰਿੰਡੇ ਤੋਂ ਨਹੀਂ, ਸਾਰੇ punjab ਤੋਂ, ਸਾਰੇ ਦੂਰ ਦੁਰਾਡੇ ਤੋਂ ਵੱਧ ਤੋਂ ਵੱਧ ਸੰਗਤਾਂ ਪਹਿਲੀ ਤਰੀਕ ਨੂੰ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਉਹ 10 ਵਜੇ ਪਹੁੰਚਣ ਦੀ ਕਿਰਪਾਲਤਾ ਕਰਨ। ਇਹ ਨਿਮਰਤਾ ਸਹਿਤ ਬੇਨਤੀ ਆ। ਤੇ ਇਹ ਜਿੰਨੇ ਵੀ ਗੁਰਸਿੱਖ ਆਏ ਨੇ, ਪ੍ਰਬੰਧਕ ਨੇ, ਇਹਨਾਂ ਦਾ ਸਾਰਿਆਂ ਦਾ, ਸੰਗਤਾਂ ਦਾ, ਜਿਹੜੀ ਦੂਰ ਦੁਰਾਡੇ ਤੋਂ ਆਏ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।